ਬਿਲਾਵਲ ਮਹੱਲਾ ਚੌਥਾ। ਮੈਂ ਮਨ ਤਨ ਪ੍ਰੇਮ ਆਗਮ ਠਾਕੁਰ ਕਾ।
ਸਾਡੇ ਮਨ 'ਚ ਵੀ ਤੇ ਤਨ 'ਚ ਵੀ ਪ੍ਰੇਮ ਗਮ ਤੱਤ ਹੈ ਜਿਹੜਾ ਸੁਆਮੀ ਅਕਾਲ ਪੁਰਖ ਹੈ ਉਸ ਦਾ ਹੈ।
ਖਿਨ ਖਿਨ ਸਰਧਾ ਮਨ ਬਹੁਤ ਉਠਈਆ।
ਸਾਡੇ ਮਨ ਦੇ ਵਿੱਚ ਖਿਨ ਖਿਨ ਕਾਲ ਵਿੱਚ ਬਹੁਤ ਸਰਧਾ ਉੱਠ ਰਹੀ ਹੈ ਕਿ ਕਦੋਂ ਮਹਾਰਾਜ ਨੂੰ ਮਿਲੀਏ।
ਗੁਰ ਦੇਖੇ ਸਰਧਾ ਮਨ ਪੂਰੀ।
ਇਹ ਤਾਂ ਸਤਿਗੁਰਾਂ ਦੇ ਦਰਸ਼ਨ ਵੇਖ ਕੇ ਮਨ ਦੀਆਂ ਸਾਰੀਆਂ ਸਰਧਾ ਪੂਰੀਆਂ ਹੋ ਗਈਆਂ। ਮਹਾਰਾਜ ਜੀ ਨੇ ਕਿਰਪਾ ਦ੍ਰਿਸ਼ਟੀ ਕਰ ਦਿੱਤੀ।
ਜਿਉ ਚਾਤ੍ਰਿਕ ਪ੍ਰਿਉ ਪ੍ਰਿਉ ਬੂੰਦ ਮੁਖ ਪਈਆ।
ਜਿਵੇਂ ਚਾਤ੍ਰਿਕ ਬੰਬੀਹਾ ਪ੍ਰਿਓ ਪ੍ਰਿਓ ਸ਼ਬਦ ਉਚਾਰਦਾ ਹੋਵੇ ਤੇ ਬੱਦਲ ਕਿਰਪਾ ਕਰਕੇ ਸਵਾਤੀ ਬੂੰਦ ਉਹਦੇ ਮੂੰਹ 'ਚ ਪਾ ਦੇਵੇ ਕੰਠ ਵਿੱਚ, ਤੇ ਫੇਰ ਉਹਨੂੰ ਤ੍ਰਿਪਤੀ ਆ ਜਾਂਦੀ ਹੈ। ਇਵੇਂ ਮਹਾਰਾਜ ਜੀ ਬੰਬੀਹਾਂ ਦੀ ਨਿਆਈ ਸਾਡੇ ਚਿੱਤ ਪ੍ਰਿਓ ਪ੍ਰਿਓ ਕਰਦੇ ਸੀ। ਸਤਿਗੁਰਾਂ ਨੇ ਭੇਦ ਨਿਸ਼ਚੈ ਰੂਪੀ ਦਰਸ਼ਨ ਦੇਣ ਰੂਪ ਬੂੰਦ ਮੂੰਹ 'ਚ ਪਾ ਦਿੱਤੀ ਹੈ।
ਮਿਲ ਮਿਲ ਸਖੀ ਹਮ ਮਿਲ ਮਿਲ ਸਖੀ ਹਰ ਕਥਾ ਸੁਨਈਆ।
ਹੇ ਸਖੀਓ, ਮਿਲ ਮਿਲ ਕੇ ਸੰਗਤ ਦੇ ਨਾਲ, ਮਨ ਕਰਕੇ ਮਿਲ ਕੇ, ਤਨ ਕਰਕੇ ਮਿਲ ਕੇ, ਮਨ ਮੇਲੀ ਹੋ ਕੇ ਹਰੀ ਅਕਾਲ ਪੁਰਖ ਦੀ ਪ੍ਰਾਪਤੀ ਦੀ ਕਥਾ ਸੁਣਨਾ ਕਰੋ।
ਸਤਿਗੁਰ ਦਇਆ ਕਰੇ ਪ੍ਰਭ ਮੇਲੇ।
ਇਹ ਉਪਾਅ ਹੈ, ਤੁਹਾਨੂੰ ਦੱਸਦੇ ਹਾਂ ਅਸੀਂ। ਜਦੋਂ ਸਤਿਗੁਰੂ ਸਾਹਿਬ ਜੀ ਦਇਆ ਕਰਦੇ ਹੈ ਉਦੋਂ ਵਾਹਿਗੁਰੂ ਨਾਲ ਮੇਲ ਦਿੰਦੇ ਹਨ।
ਮੈਂ ਤਿਸ ਆਗੈ ਸਿਰ ਕਟ ਕਟ ਪਈਆ।
ਅਸੀਂ ਉਹਨਾਂ ਸਤਿਗੁਰਾਂ ਦੇ ਅੱਗੇ ਆਪਣਾ ਸੀਸ ਕੱਟ ਕੱਟ ਕੇ ਜੇ ਪੰਜਾਂ ਪਿਆਰਿਆਂ ਨੂੰ ਭੇਟਾ ਕਰਤਾ ਸੀ, ਐ ਮਹਾਰਾਜ ਦੇ ਚਰਨਾਂ 'ਚ ਹੰਕਾਰ ਰੂਪੀ ਸਿਰ ਕੱਟ ਕੱਟ ਕੇ ਪਈਏ।
ਰਹਾਉ। ਰੋਮ ਰੋਮ ਮਨ ਤਨ ਇਕ ਬੇਦਨ।
ਸਾਡੇ ਰੋਮ ਰੋਮ ਵਿੱਚ ਵੀ, ਮਨ ਤਨ 'ਚ ਵੀ ਇੱਕ ਰਸ ਇਹ ਬੇਦਨ ਬੇਦਨ ਪੀੜਾ ਹੈ ਵਿਛੋੜੇ ਦੀ।
ਮੈਂ ਪ੍ਰਭ ਦੇਖੇ ਬਿਨ ਨੀਂਦ ਨਾ ਪਈਆ।
ਸਾਨੂੰ ਤਾਂ ਮਹਾਰਾਜ ਦਰਸ਼ਨ ਦੇਖੇ ਬਿਨਾਂ ਨੀਂਦ ਨਹੀਂ ਆਉਂਦੀ। ਸ਼ਾਂਤੀ ਰੂਪ ਨੀਂਦ ਮੋਇ ਨੀਂਦ ਨਾ ਆਵੇ, ਰੈਣ ਨਾ ਵਿਹਾਵੇ, ਜਿਵੇਂ ਪੰਜਵੇਂ ਪਾਤਸ਼ਾਹ ਨੇ ਬਚਨ ਕੀਤੇ ਹਨ। ਇਕਾਗਰਤਾ ਰੂਪੀ ਨੀਂਦ, ਸ਼ਾਂਤੀ ਰੂਪ ਨੀਂਦ, ਸਮਾਧੀ ਰੂਪ ਨੀਂਦ, ਪ੍ਰਤੱਖ ਵੀ ਨੀਂਦ ਨਹੀਂ ਪੈਂਦੀ ਹੈ।
ਵੈਦਿਕ ਨਾਟਕ ਦੇਖ ਭੁਲਾਨੇ।
ਹੇ ਹਕੀਮੋ, ਤੁਸੀਂ ਵੈਦਿਕ ਬਣ ਕੇ ਨਾਟਕ ਨਾੜੀਆਂ ਨੂੰ ਵੇਖ ਵੇਖ ਕੇ ਭੁੱਲ ਗਏ ਹੋ ਵੀ ਹੁਣ ਇਹਦੇ 'ਚ ਕਫ ਦਾ ਵਿਗਾੜ ਹੈ ਕਿ ਖੂਨ ਦਾ ਵਿਗਾੜ ਹੈ ਕਿ ਪਿੱਤ ਦਾ ਵਿਗਾੜ ਹੈ ਕਿ ਇਹਦੇ ਅੰਦਰ ਬਾਈ ਦਾ ਵਿਗਾੜ ਹੈ। ਇਉਂ ਤੁਸੀਂ ਨਾੜੀਆਂ ਨੂੰ ਵੇਖਣ 'ਚ ਵੈਦਿਕ ਲੋਕੋ ਦੇਖਣ 'ਚ ਭੁੱਲ ਗਏ ਹੋ।
ਮੈਂ ਹਿਰਦੈ ਮਨ ਤਨ ਪ੍ਰੇਮ ਪੀਰ ਲਗਈਆ।
ਮੇਰੇ ਅੰਦਰ ਭਾਈ ਨਾੜੀਆਂ 'ਚ ਪੀੜ ਤਾਂ ਨਹੀਂ ਕੋਈ ਕਿਸੇ ਪ੍ਰਕਾਰ ਦੀ, ਮੇਰੇ ਹਿਰਦੇ ਦੇ ਅੰਦਰ ਮਨ ਤਨ ਦੇ ਅੰਦਰ ਪ੍ਰੇਮ ਦੀ ਪੀੜ ਲੱਗੀ ਹੋਈ ਹੈ, ਹੋਰ ਕੋਈ ਬਿਮਾਰੀ ਨਹੀਂ ਹੈ ਸਾਡੇ ਤਾਈਂ। ਇਸ ਪ੍ਰਕਾਰ ਬਚਨ ਕਹਿੰਦੇ ਹੈ। ਵੈਦਿਕ ਜਿਹੜੇ ਦੁਨੀਆ ਨੂੰ ਉਪਦੇਸ਼ ਦੇਣ ਵਾਲੇ ਹਨ, ਨਾਟਕ ਤਮਾਸ਼ੇ ਦੁਨੀਆ ਦੇ ਦੇਖਣ ਵਾਲੇ ਜਿਹੜੇ ਹਨ, ਨਾੜੀਆਂ ਦੀ ਨਿਆਈ ਇੰਦਰੀਆਂ ਦੇ ਵਿੱਚ ਵੇਖਣ 'ਚ ਹੀ ਭੁੱਲ ਗਏ ਹਨ।
ਮੈਂ ਹਿਰਦੈ ਮਨ ਤਨ ਪ੍ਰੇਮ ਪੀਰ ਲਗਈਆ।
ਸਾਡੇ ਮਨ ਤਨ ਦੇ ਅੰਦਰ ਮਹਾਰਾਜ ਦੇ ਪ੍ਰੇਮ ਦੀ ਪੀੜਾ ਲੱਗੀ ਹੋਈ ਹੈ, ਇਹ ਬਾਹਰਲੀ ਪੀੜ ਨਹੀਂ ਹੈ ਕੋਈ ਜੋ ਤੁਸੀਂ ਬਾਜ ਪਿੱਤ ਕਫ ਰੁਦਰ ਵਗੈਰਾ ਵਗੈਰਾ ਦੁਆਰਾ ਵੇਖੋਗੇ।
ਹਉ ਖਿਨ ਪਲ ਰਹਿ ਨਾ ਸਕੂੰ ਬਿਨ ਪ੍ਰੀਤਮ,
ਅਸੀਂ ਤਾਂ ਗੁਰੂ ਪਿਆਰੇ ਗੁਰੂ ਅਮਰਦਾਸ ਸਾਹਿਬ ਤੋਂ ਬਿਨਾਂ ਇਹ ਖਿੰਨ ਜਿੰਨਾ ਚਿਰ ਵੀ ਪਲ ਜਿੰਨੇ ਚਿਰ ਚੋਂ ਰਹਿ ਨਹੀਂ ਸਕਦੇ ਹਾਂ।
ਜਿਉ ਬਿਨ ਅਮਲੈ ਅਮਲੀ ਮਰ ਗਈਆ।
ਜਿਵੇਂ ਅਮਲ ਤੋਂ ਬਗੈਰ ਅਮਲੀ ਨੂੰ ਭਾਵੇਂ ਮਠਿਆਈ ਪਰੋਸਦੀ ਹੈ, ਕਹਿੰਦਾ ਮੈਨੂੰ ਜ਼ਹਿਰ ਲੱਗਦੀ ਹੈ। ਜੋ ਅਮਲ ਆ ਜਾਵੇ, ਅਮਲ ਖਾ ਲਏ, ਫੇਰ ਚੰਗੀ ਸਮਝਦਾ। ਇਵੇਂ ਮਹਾਰਾਜ ਅਮਲ ਤੋਂ ਬਿਨਾਂ ਜਿਵੇਂ ਅਮਲੀ ਮਰ ਜਾਂਦਾ, ਸਾਨੂੰ ਤਾਂ ਅਮਲ ਲੱਗਾ ਗੁਰੂ ਸਾਹਿਬ ਦੇ ਦਰਸ਼ਨਾਂ ਦਾ, ਉਹਨਾਂ ਤੋਂ ਬਿਨਾਂ ਸਾਡਾ ਮਰ ਜਾਣਾ ਹੁੰਦਾ ਹੈ।
ਜਿਨ ਕਉ ਪਿਆਸ ਹੋਏ ਪ੍ਰਭ ਕੇਰੀ,
ਜਿਨ੍ਹਾਂ ਨੂੰ ਭਾਈ ਪਿਆਸਾ ਲੱਗੀ ਹੁੰਦੀ ਪ੍ਰਭੂ ਅਕਾਲ ਪੁਰਖ ਸਾਹਿਬ ਦੀ,
ਤਿਨ ਅਵਰ ਨਾ ਭਾਵੈ ਬਿਨ ਹਰ ਕੋ ਦੂਈਆ।
ਉਹਨਾਂ ਨੂੰ ਭਾਈ ਹਰੀ ਤੋਂ ਬਗੈਰ ਦੂਈਆ ਦੂਜਾ ਨਹੀਂ ਹੋਰ ਕੋਈ ਪਾਉਂਦਾ। ਉਹ ਤਾਂ ਮਹਾਰਾਜ ਦੇ ਨਾਲ ਪਿਆਰ ਰੱਖਦੇ ਹਨ।
ਕੋਈ ਆਨ ਆਨ ਮੇਰਾ ਪ੍ਰਭੂ ਮਿਲਾਵੈ,
ਕੋਈ ਆਵੇ ਭਾਈ ਮੇਰੇ ਸਤਿਗੁਰੂ ਸਾਹਿਬ ਜੀ ਨੂੰ ਸਮਾਧੀ ਵੱਲੋਂ ਥਾਨ ਕਰਕੇ ਲਿਆਵੇ ਤੇ ਮੈਨੂੰ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਣ ਲਿਆਵੇ, ਇਉਂ ਮੇਰੇ ਪ੍ਰਭੂ ਦੇ ਨਾਲ ਮੇਲ ਦੇਵੇ।
ਹਉ ਤਿਸ ਵਿਟਹੁ ਬਲ ਬਲ ਘੁੰਮ ਗਈਆ।
ਅਸੀਂ ਉਹਨਾਂ ਪਿਆਰਿਆਂ ਤੋਂ, ਗੁਰਸਿੱਖਾਂ ਤੋਂ ਬਲ ਬਲ ਬਲਿਹਾਰ ਬਲਿਹਾਰ ਜਾਂਦੇ ਹਾਂ, ਘੁੰਮ ਬਾਹਰ ਨੇ ਮਨ ਵਾਲੀ ਸਰੀਰ ਕਰਕੇ ਕੁਰਬਾਨ ਹੁੰਨੇ ਹਾਂ।
ਅਨੇਕ ਜਨਮ ਕੇ ਵਿਛੜੇ ਜਨ ਮੇਲੇ,
ਵੇਖੋ ਮਹਾਰਾਜ ਨੇ ਅਨੇਕਾਂ ਜਨਮਾਂ ਦੇ ਵਿਛੜੇ ਹੋਏ ਜਿਹੜੇ ਜਨਮ ਪੁਰਸ਼ ਸੀ ਉਹਨਾਂ ਨੂੰ ਵੀ ਮੇਲ ਲਿਆ।
ਜਾਂ ਸਤ ਸਤ ਸਤਿਗੁਰ ਸਰਨ ਪਵਈਆ।
ਜਦੋਂ ਸਤ ਨਿਸ਼ਚਾ ਕੀਤਾ ਸਤਿਗੁਰਾਂ ਦੀ ਸਤਸੰਗਤ ਵਿੱਚ ਤੇ ਸਤਿਗੁਰਾਂ ਦੇ ਸਤਨਾਮ ਦੇ ਵਿੱਚ ਨਿਸ਼ਚਾ ਕੀਤਾ ਤੇ ਸਤਿਗੁਰਾਂ ਦੀ ਸ਼ਰਨ 'ਚ ਪੈ ਗਏ।
ਸੇਜ ਏਕ ਏਕੋ ਪ੍ਰਭ ਠਾਕੁਰ,
ਦੱਸ ਦਿੱਤਾ ਕਿ ਅੰਤःਕਰਨ ਰੂਪੀ ਸੇਜਾ ਵੀ ਇੱਕ ਹੈ ਅਤੇ ਬਿਰਤੀ ਹੈ ਰਾਣੀ ਦੀ ਨਿਆਈ ਬ੍ਰਹਮਾਕਾਰ, ਤੇ ਇੱਕ ਠਾਕੁਰ ਸੁਆਮੀ ਹੈ ਬ੍ਰਹਮ ਚੇਤਨ।
ਮਹਿਲ ਨਾ ਪਾਵੈ ਮਨਮੁਖ ਪਰਮਈਆ।
ਇਹ ਮਨਮੁਖਾਂ ਦੀ ਚਿੱਤ ਦੀ ਬਿਰਤੀ ਭਰਮਦੀ ਰਹਿੰਦੀ, ਉਹਦੇ ਮਹੱਲ ਸਰੂਪ ਨੂੰ ਪਾ ਨਹੀਂ ਸਕਦੀ, ਫੇਰ ਕੋਲੇ ਰਹਿੰਦੀ ਹੋਈ ਭਰਮਦੀ ਹੈ ਜੂਨਾਂ 'ਚ।
ਗੁਰ ਗੁਰ ਕਰਤ ਸਰਨ ਜੇ ਆਵੈ,
ਜੇ ਗੁਰੂ ਸਾਹਿਬ ਦਾ ਜਾਪ ਕਰਦੀ, ਹੇ ਸਤਿਗੁਰੂ ਹੇ ਸਤਿਗੁਰੂ ਨਾਨਕ ਦੇਵ ਹੇ ਵਾਹਿਗੁਰੂ, ਇਉਂ ਕਰਦੀ ਹੋਈ ਮਹਾਰਾਜ ਦੀ ਸ਼ਰਨ ਵਿੱਚ ਆ ਜਾਵੇ,
ਪ੍ਰਭ ਆਏ ਮਿਲੈ ਖਿਨ ਢੀਲ ਨਾ ਪਈਆ।
ਮਹਾਰਾਜ ਸਾਹਿਬ ਜ਼ਰੂਰ ਆ ਮਿਲਦੇ ਐ, ਖਿੰਨ ਜਿੰਨਾ ਚਿਰ ਵੀ ਢਿੱਲ ਨਹੀਂ ਪਾਉਂਦੇ, ਬਖਸ਼ਿਸ਼ ਕਰ ਦਿੰਦੇ ਆ ਮਹਾਰਾਜ, ਐਡੇ ਕਿਰਪਾਲੂ ਹਨ।
ਕਰ ਕਰ ਕਿਰਿਆਚਾਰ ਵਧਾਏ,
ਜਿਹੜੇ ਲੋਕ ਕਰ ਹੱਥਾਂ ਦੇ ਨਾਲ ਕਿਰਿਆ ਕਰਨੀ ਹੈ, ਜਿਹੜੀ ਅਨੇਕ ਪ੍ਰਕਾਰ ਦੀ ਨਿਵਲੀ ਧੋਤੀ ਆਦਿਕਾਂ ਦੀ ਕਿਰਿਆ ਕਰਦੇ ਹੈ, ਕੋਈ ਕਰਮ ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਾਦਿ ਕਰਮਾਂ ਨੂੰ ਕਰਦੇ ਹੈ, ਇਸ ਪ੍ਰਕਾਰ ਕਿਰਿਆ ਆਚਾਰਾਂ ਆਦਿਕਾਂ ਨੂੰ ਵਧਾਉਂਦੇ ਹਨ।
ਮਨ ਪਾਖੰਡ ਕਰਮ ਕਪਟ ਲੋਭਈਆ।
ਉਹਨਾਂ ਦਾ ਮਨ ਪਖੰਡੀ ਲੋਕ ਦਿਖਾਵੇ ਚ ਭਰ ਜਾਂਦਾ ਵੀ ਲੋਕ ਕਹਿਣ ਮੈਨੂੰ ਚੰਗਾ ਹੈ, ਤੇ ਕੰਮ ਕਰਮ ਜਿਹੜੇ ਕਪਟ ਕਪਟ ਛਲ ਕਰਦੇ ਆ, ਰੱਬ ਨਾਲ ਅੰਦਰੋਂ ਪਿਆਰ ਨਹੀਂ ਹੁੰਦਾ, ਲੋਕ ਦਿਖਾਵਾ ਕਰਦੇ ਹੈ। ਇਸ ਕਰਕੇ ਲੋਭਈਆ ਉਹ ਛਲ ਵਾਲੇ ਕਰਮਾਂ 'ਚ ਲੁਭਾਇਮਾਨ ਹੋਏ ਰਹਿੰਦੇ ਹਨ।
ਬੇਸਵਾ ਕੈ ਘਰ ਬੇਟਾ ਜਨਮਿਆ,
ਉਹਨਾਂ ਦਾ ਗਿਆਨ ਵੀ ਝੂਠਾ ਹੀ ਹੈ ਭਾਈ। ਜੇ ਬੇਸਵਾ ਦੇ ਘਰ ਵਿੱਚ ਪੁੱਤਰ ਜੇ ਪੈਦਾ ਹੋ ਜਾਵੇ,
ਪਿਤਾ ਤਾਹਿ ਕਿਆ ਨਾਮ ਸਦਈਆ।
ਉਹਦੇ ਪਿਓ ਦਾ ਕਿਹੜਾ ਨਾਮ ਲਵਾਂਗੇ? ਬੇਸਵਾ ਦਾ ਪੁੱਤ ਹੀ ਕਹਾਂਗੇ ਨਾ। ਇਵੇਂ ਜਿਨ੍ਹਾਂ ਦੇ ਘਰ ਵਿੱਚ ਇਸ ਪ੍ਰਕਾਰ ਜਿਹੜੇ ਗੁਰੂ ਸਾਹਿਬ ਦਾ ਉਪਦੇਸ਼ ਨਹੀਂ ਧਾਰਿਆ, ਉਹ ਬੇਸਵਾ ਦੇ ਬੇਟੇ ਦੀ ਨਿਆਈ ਉਹਨਾਂ ਦਾ ਗਿਆਨ ਹੈ। ਉਹ ਪਿਤਾ ਕਿਸ ਗੁਰੂ ਦਾ ਨਾਮ ਲੈਣਗੇ, ਕਿਹੜੇ ਗੁਰੂ ਦੇ ਚੇਲੇ ਬਣਨਗੇ? ਗੁਰਸਿੱਖੀ ਧਾਰਨ ਨਹੀਂ ਕੀਤੀ, ਇਸ ਕਰਕੇ ਉਹ ਤਾਂ ਭਾਈ ਬੇਸਵਾ ਦੇ ਪੁੱਤਰ ਵਾਂਗੂ ਪਿਤਾ ਜਾਤ ਨਹੀਂ ਉਹਨਾਂ ਦੀ ਕੋਈ ਹੁੰਦੀ।
ਪਿਤਾ ਤਾਹਿ ਕਿਆ ਨਾਮ ਸਦਈਆ।
ਕੀ ਉਹਦੇ ਪਿਓ ਦਾ ਨਾਮ ਲਵਾਂ, ਕਿਹੜੇ ਗੁਰੂ ਦਾ ਸਿੱਖ ਕਹਾਂਗੇ ਬੇਮੁਖ ਆਦਮੀ ਨੂੰ? ਕਿਸੇ ਦਾ ਵੀ ਨਹੀਂ, ਗੁਰੂ ਪੀਰ ਦਾ ਨਹੀਂ ਹੈ। ਧੂਬੀਆ ਕੁੱਤਾ ਜੈਸੇ ਘਰ ਕੋ ਨਾ ਘਾਟ ਕੋ।
ਪੂਰਵ ਜਨਮ ਭਗਤ ਕਰ ਆਏ,
ਜਿਹੜੇ ਪੂਰਬਲੇ ਜਨਮਾਂ 'ਚ ਨਿਸ਼ਕਾਮ ਕਰਮਾਂ ਦੀ ਭਗਤੀ ਕਰਦੇ ਆਏ ਹੈ,
ਗੁਰ ਹਰ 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 ਗੁਰ ਹਰ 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 ਭਗਤ ਜਮਈਆ।
ਉਹਨਾਂ ਦੇ ਵਿੱਚ ਗੁਰੂ ਸਾਹਿਬ ਜੀ ਨੇ ਹਰ ਹਰ ਪਰਮੇਸ਼ਰ ਦੇ ਨਾਮ ਦੀ ਭਗਤੀ ਹਰ ਹਰ ਮਨ ਕਰਕੇ, ਹਰ ਹਰ ਬਾਣੀ ਕਰਕੇ, ਹਰ ਹਰ ਰੋਮ ਰੋਮ ਕਰਕੇ ਉਹਨਾਂ ਅੰਦਰ ਹਰੀ ਨੇ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਪ੍ਰਮਾਣਗਤ ਸੰਸੇ ਦਾ ਹਾਰਕ ਹੈ, ਪ੍ਰਮੇਗਤ ਸੰਸੇ ਦਾ ਹਾਰਕ ਹੈ, ਵਿਪਰਜੇ ਦਾ ਹਾਰਕ ਹੈ, ਉਹਨਾਂ ਹਰੀ ਦੇ ਨਾਮ ਦੀ ਭਗਤੀ ਉਹਨਾਂ ਦੇ ਅੰਦਰ ਸੱਚੇ ਪਾਤਸ਼ਾਹ ਜੀ ਨੇ ਜਮਾ ਦਿੱਤੀ ਹੈ।
ਜਮਈਆ।
ਮੰਨਣ ਹੋ ਗਿਆ ਉਹਨਾਂ ਦੇ ਅੰਦਰ, ਇਹ ਜੰਮਣਾ ਹੈ, ਸਰਵਣ ਬੀਜਣਾ ਹੈ ਤੇ ਮੰਨਣ ਕਰਨਾ ਜਮਾਉਣੀ ਹੈ।
ਭਗਤ ਭਗਤ ਕਰਤੇ ਹਰ ਪਾਇਆ।
ਭਗਤੀ ਕਰਦਿਆਂ ਕਰਦਿਆਂ ਭਗਤੀ ਵਾਲਿਆਂ ਨੇ ਹਰੀ ਅਕਾਲ ਪੁਰਖ ਨੂੰ ਪਾ ਲਿਆ। ਦੋਹਾਂ 'ਚ ਹੀ ਭਗਤੀ ਅੰਤ ਤਿੰਨ ਸਿਹਾਰੀਆਂ ਨਾ, ਭਗਤੀ ਭਗਤੀ ਕਰਦਿਆਂ ਨੇ ਹਰੀ ਅਕਾਲ ਪੁਰਖ ਨੂੰ ਪਾ ਲਿਆ ਹੈ।
ਹਾਂਜੀ। ਜਾਂ ਹਰ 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 ਨਾਮ ਸਮਈਆ,
ਜਦੋਂ ਹਰ ਹਰ ਪਰਮੇਸ਼ਰ ਦੇ ਨਾਮ ਵਿੱਚ ਮਨ ਮਸਤ ਹੋ ਕੇ ਸਮਾ ਗਿਆ, ਲੀਨ ਹੋ ਗਿਆ,
ਪ੍ਰਭ ਆਣ ਆਣ ਮਹਿੰਦੀ ਪੀਸ ਆਈ।
ਜਿਹੜਾ ਪ੍ਰਭੂ ਦੀ ਸ਼ਰਨ ਵਿੱਚ ਆਉਣਾ ਕੀਤਾ ਹੈ, ਇਸ ਪ੍ਰਕਾਰ ਸਾਧ ਸੰਗਤ ਜੀ ਇਹ ਸਥੂਲ ਵਾਸ਼ਨਾ ਨੂੰ ਨਾਸ ਕੀਤਾ ਹੈ। ਇਹ ਪ੍ਰਭੂ ਦੀ ਸ਼ਰਨ ਚ ਆ ਕੇ ਮਹਿੰਦੀ ਲਿਆਉਣੀ ਹੈ ਅਤੇ ਜਿਹੜੀ ਸਥੂਲ ਵਾਸਨਾ ਨੂੰ ਮੇਟਣਾ ਹੈ, ਇਹਨੂੰ ਪੀਹਣਾ ਹੈ ਸਿਲਵੱਟੇ ਦੇ ਨਾਲ। ਸਰਵਣ ਜਿਹੜਾ ਆਪਣੇ ਸਿਲਾ ਸੰਤੋਖ ਪੀਸਣ ਹੱਥ ਦਾਨ, ਸੰਤੋਖ ਰੂਪੀ ਸਿਲਾ ਹੈ, ਹੱਥੋਂ ਦਾਨ ਕਰਨਾ, ਇਹ ਪੀਹਣ ਵਾਲਾ ਉਤਲਾ ਵੱਟਾ ਹੈ। ਇਸ ਪ੍ਰਕਾਰ ਜਿਨ੍ਹਾਂ ਨੇ ਇਸ ਪ੍ਰਕਾਰ ਪੀਸਣਾ ਕੀਤਾ ਹੈ, ਇਹ ਸਥੂਲ ਵਾਸਨਾ ਨੂੰ ਜਿਹੜਾ ਹੈ ਮੇਟਣਾ ਕੀਤਾ ਹੈ, ਸਰਵਣ ਦੁਆਰਾ ਪ੍ਰਮਾਣਗਤ ਸੰਸੇ ਨੂੰ ਮੇਟਣਾ ਕੀਤਾ ਹੈ, ਮੰਨਣ ਦੁਆਰਾ ਪ੍ਰਮੇਯਗਤ ਸੰਸੇ ਦਾ ਮੰਨਣ ਕੀ ਨਾਸ ਕੀਤਾ ਹੈ। ਇਹ ਹੈ ਆਣ ਲਿਆ ਕੇ ਗੁਰਾਂ ਦੀ ਸ਼ਰਨ ਵਿੱਚ ਆਣ ਦੁਆਇਤ ਵੱਲੋਂ
ਮਹਿੰਦੀ ਪੀਸ ਆਈ।
ਇਹ ਮਹਿੰਦੀ ਸਰਦਾ ਰੂਪੀ ਮਹਿੰਦੀ ਨੂੰ ਪੀਸਣਾ ਕੀਤਾ, ਆਪਣੇ ਆਪ ਨੂੰ ਹੰਕਾਰ ਛੱਡਿਆ ਸਾਧਨਾ ਦਾ, ਇਉਂ ਸਮਝਿਆ ਵੀ ਆਪ ਹੀ ਪੀਸਣ ਵਾਲਾ, ਆਪ ਹੀ ਘਸਾਉਣ ਵਾਲਾ, ਅਭਿਆਸ ਕਰਨ ਵਾਲਾ ਹੈ।
ਆਪੇ ਘੋਲ ਘੋਲ ਅੰਗ ਲਈਆ।
ਜਿਹੜਾ ਸਥੂਲ ਵਾਸ਼ਨਾ ਨੂੰ ਮੇਟਣਾ ਇਹ ਘੋਲਣੀ ਹੈ, ਤੇ ਆਪ ਹੀ ਜਿਹੜਾ ਸੂਖਮ ਵਾਸ਼ਨਾ ਨੂੰ ਮੇਟਣਾ ਇਹ ਘੋਲ ਕੇ ਅੰਗਾਂ 'ਚ ਹਿਰਦੇ 'ਚ ਲਾਉਣੀ ਹੈ। ਇਹ ਮਹਿੰਦੀ ਬਣਾਉਣੀ ਹੈ ਆਪਣੇ ਸਰੀਰ ਨੂੰ। ਕਬੀਰ ਮਹਿੰਦੀ ਕਰਕੇ ਰੱਖਿਆ ਸੋ ਸੌ ਨਜ਼ਰ ਕਰੇ, ਨਾਨਕ ਮਹਿੰਦੀ ਕਰਕੇ ਰੱਖਿਆ ਸੋ ਸੌ ਨਜ਼ਰ ਕਰੇ, ਆਪੇ ਪੀਸੈ ਆਪੇ ਘਸੈ ਆਪੇ ਹੀ ਲਾਜ ਲੇ। ਇਉਂ ਨਿਸ਼ਚਾ ਹੋ ਗਿਆ ਜਿਨ੍ਹਾਂ ਨੂੰ ਵੀ ਆਪ ਹੀ ਅਭਿਆਸ ਕਰਾਉਂਦਾ, ਆਪ ਹੀ ਸੱਚੇ ਪਾਤਸ਼ਾਹ ਲਾ ਲੈਂਦਾ ਹੈ।
ਜਿਨ ਕਉ ਜਿਨ ਕਉ ਠਾਕੁਰ ਕਿਰਪਾ ਧਾਰੀ,
ਇਉਂ ਭਾਈ ਜਿਨ੍ਹਾਂ ਤੇ ਠਾਕੁਰ ਸੁਆਮੀ ਅਕਾਲ ਪੁਰਖ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਬਾਂਹ ਪਕੜ ਨਾਨਕ ਕੱਢ ਲਈਆ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹਨਾਂ ਦੀ ਭੁਜਾ ਰੂਪੀ ਪਕੜ ਕੇ ਬਾਂਹ ਨੂੰ, ਬਾਂਹ ਬਿਰਤੀ ਰੂਪ ਭੁਜਾ ਨੂੰ ਪਕੜ ਕੇ ਆਪ ਦੇ ਕੱਢ ਲਿਆ ਸੰਸਾਰ ਸਮੁੰਦਰ ਤੋਂ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ ਹੈ। ਪੂਰੀ ਹੋ ਗਈ।
ਪ੍ਰਭ ਆਣ ਆਣ ਮਹਿੰਦੀ ਪੀਸਾਈ, ਆਪੇ ਘੋਲ ਘੋਲ ਅੰਗ ਲਈਆ। ਜਿਨ ਕਉ ਠਾਕੁਰ ਕਿਰਪਾ ਧਾਰੀ, ਬਾਂਹ ਪਕੜ ਨਾਨਕ ਕੱਢ ਲਈਆ।
ਬਾਹਾਂ ਪਕੜ ਨਾਨਕ ਕੱਢ ਲਈਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।